ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 20 ਫਰਵਰੀ ਪੰਜਾਬ ਦੇ ਮੌਸਮ ਦੀ ਕਿ ਅੱਜ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਪੰਜਾਬ ਦੇ ਜੋ ਮਾਝੇ ਦੁਆਬੇ ਦੇ ਖੇਤਰ ਨੇ, ਉਹਨਾਂ ਦੇ ਵਿੱਚ ਮੌਸਮ ਸਵੇਰ ਤੋਂ ਹੀ ਖਰਾਬ ਹੋਵੇਗਾ ਤੇ ਬਾਕੀ ਵੀਰੋ ਜੋ ਪੰਜਾਬ ਦਾ ਮੱਧ ਏਰੀਆ ਤੇ ਦੱਖਣੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਆਪਾਂ ਨੂੰ ਦੁਪਹਿਰ ਦੇ ਬਾਅਦ ਆਥਣ ਦੇ ਸਮੇਂ ਆਪਾਂ ਨੂੰ ਬਣਦੀ ਵਿਗੜਦੀ ਦੇਖਣ ਨੂੰ ਮਿਲੇਗੀ। ਸੋ ਵੀਰੋ, ਉਸੇ ਤਰ੍ਹਾਂ ਹੀ ਆਪਾਂ ਦੇਖੋ ਕੱਲ੍ਹ ਸ਼ਾਮ ਦੇ ਸਮੇਂ ਬਰਸਾਤੀ ਗਤੀਵਿਧੀਆਂ ਬਾਕੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਬੱਦਲਵਾਈ, ਰਾਤ ਦੇ ਸਮੇਂ ਗਰਜ ਚਮਕ ਤੇ ਜ਼ਿਆਦਾਤਰ ਪ੍ਰਭਾਵ ਵੀਰੋ ਦਾ ਰਾਤ ਦੇ ਸਮੇਂ ਹੀ ਆਪਾਂ ਨੂੰ ਦੇਖਣ ਨੂੰ ਮਿਲਿਆ ਸੀ। ਅੱਜ ਫਿਰ ਵੀਰੋ ਦਿਨ ਦਾ ਜੋ ਮਾਹੌਲ ਹੈ, ਇਸੇ ਤਰ੍ਹਾਂ ਹੀ ਟੁੱਟਵਾਂ ਬਣਿਆ ਰਹੇਗਾ। ਬੱਦਲਵਾਈ ਪੰਜਾਬ ਦੇ ਉੱਪਰ ਦੀ ਇੰਟਰ ਕਰਦੀ ਰਹੇਗੀ, ਕਿਤੇ ਬੱਦਲ ਬਣਦੇ ਵਿਗੜਦੇ ਰਹਿਣਗੇ। ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਆਪਾਂ ਨੂੰ ਗਰਜ ਚਮਕ ਨਾਲ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਵੀਰੋ, ਬਰਸਾਤ ਦੇ ਆਸਾਰ ਮਾਝੇ ਦੁਆਬੇ ਦੇ ਖੇਤਰਾਂ 'ਚ ਜ਼ਿਆਦਾ ਹੋਏ ਨੇ ਤੇ ਬਾਕੀ ਵੀਰੋ ਜੋ ਮੱਧ ਪੰਜਾਬ ਜਾਂ ਦੱਖਣੀ ਭਾਗ ਨੇ, ਪੰਜਾਬ ਦੇ ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਘੱਟ ਦੇਖਣ ਨੂੰ ਮਿਲੀਆਂ ਨੇ ਉਹਨਾਂ ਭਾਗਾਂ ਦੇ ਮੁਕਾਬਲੇ। ਟੁੱਟਵੀਆਂ ਬਰਸਾਤੀ ਗਤੀਵਿਧੀਆਂ ਵੀਰੋ, ਕਿਤੇ ਕਿਣਮਿਣ, ਕਿਤੇ ਥੋੜ੍ਹੇ ਸਮੇਂ ਲਈ ਮੀਂਹ, ਕਿਤੇ ਤੇਜ਼ ਛਾਟੇਦਾਰ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਤੇਜ਼ ਹਵਾ ਦੇ ਨਾਲ ਦੇਖਣ ਨੂੰ ਰਾਤ ਦੇ ਸਮੇਂ ਮਿਲਦੀਆਂ ਰਹੀਆਂ ਨੇ। ਦਿਨ ਦੇ ਸਮੇਂ ਵੀਰੋ ਕੁੱਲ ਮਿਲਾ ਕੇ ਅੱਜ ਸ਼ਾਮ ਸਾਰਾ ਦਿਨ ਮਾਹੌਲ ਠੀਕ ਹੀ ਰਹੇਗਾ। ਪੰਜਾਬ ਦਾ ਮੌਸਮ ਸਾਫ਼ ਨਹੀਂ ਹੋਵੇਗਾ। ਬੱਦਲਵਾਈ ਦਾ ਬੱਦਲਾਂ ਦੀ ਆਵਾਜਾਈ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਦੁਪਹਿਰ ਕੁ ਤੋਂ ਬਾਅਦ ਵੀਰੋ ਫਿਰ ਵੀ ਸਿਸਟਮ ਥੋੜ੍ਹਾ ਮੋਟਾ ਐਕਟਿਵ ਹੋਵੇਗਾ, ਆਪਾਂ ਨੂੰ ਗਤੀਵਿਧੀਆਂ ਬਰਸਾਤੀ ਦੇਖਣ ਨੂੰ ਮਿਲ ਸਕਦੀਆਂ ਨੇ। ਸਵੇਰ ਦੇ ਸਮੇਂ ਤੋਂ ਲੈ ਕੇ ਵੀਰੋ ਸਾਰਾ ਹੀ ਦਿਨ ਅੱਜ ਧੁੱਪ ਨਿਕਲਣ ਦੇ ਚਾਂਸ ਘੱਟ ਨੇ, ਬੱਦਲਵਾਈ ਦੇ ਨਾਲ ਹਲਚਲ ਹੁੰਦੀ ਰਹੇਗੀ। ਬਾਕੀ ਵੀਰੋ ਰਾਤ ਨੂੰ ਫਿਰ ਸਿਸਟਮ ਦਾ ਪ੍ਰਭਾਵ ਥੋੜ੍ਹਾ ਮੋਟਾ ਆਪਾਂ ਨੂੰ ਕੱਲ੍ਹ ਸਵੇਰ ਤੱਕ ਘੱਟਦਾ ਦਿਖਾਈ ਦੇਵੇਗਾ। ਕੱਲ੍ਹ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਵੀਰੋ ਆਪਾਂ ਨੂੰ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਅੱਜ ਵੀਰੋ ਹਵਾਵਾਂ ਬਦਲ ਬਦਲ ਕੇ ਦਿਸ਼ਾਵਾਂ ਚੱਲਣਗੀਆਂ। ਪੂਰਬ ਹਵਾ ਵੀਰੋ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਮਿਲੇਗੀ, ਤੇਜ਼ ਹਵਾਵਾਂ ਵਗਦੀਆਂ ਰਹਿਣਗੀਆਂ ਤੇ ਵੀਰੋ ਬਾਕੀ ਟੁੱਟਵੀਆਂ ਗਤੀਵਿਧੀਆਂ ਹੁੰਦੀਆਂ ਰਹਿਣਗੀਆਂ। ਬਾਕੀ ਵੀਰੋ ਸ਼ਾਮ ਦੀ ਵੀਡੀਓ ਵਿੱਚ ਫਿਰ ਆਪਾਂ ਨੂੰ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਸੋ ਵੀਰੋ ਇਸ ਚੈਨਲ ਦੇ ਜ਼ਰੀਏ ਆਪਾਂ ਖੇਤੀਬਾੜੀ ਸੰਬੰਧੀ ਤੇ ਮੌਸਮ ਦੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਜਿਹੜੇ ਵੀਰ ਨਿਊ ਵਿਊਅਰਸ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਬਾਕੀ ਹੋਰ ਵੀਰ ਆਪਾਂ ਚੈਨਲ ਦੇ ਜ਼ਰੀਏ ਜੋ ਵੀ ਚੀਜ਼ ਸਾਂਝੀ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਦੀ ਰਹੇ, ਨੋਟੀਫਿਕੇਸ਼ਨ ਨੂੰ ਔਨ ਕਰ ਸਕਦੇ ਹੋ। ਬਾਕੀ ਵੀਰੋ ਜਿਵੇਂ ਵੀ ਕੋਈ ਜਾਣਕਾਰੀ ਮਿਲੇ, ਆਪਾਂ ਸ਼ਾਮ ਲੈ ਕੇ ਫਿਰ ਹਾਜ਼ਰ। ਉਦੋਂ ਤੱਕ ਦਿਓ ਜੀ ਇਜਾਜ਼ਤ, ਧੰਨਵਾਦ ਜੀ।